ਸਿੱਖ ਧਰਮ ਦੀ ਸਭ ਤੋਂ ਵੱਡੀ ਅਦਾਲਤ, ਉੱਥੇ ਨਤਮਸਤਕ ਹੋਣ ਲਈ ਤੇ ਨਾਲ ਬਰਤਨਾਂ ਦੀ, ਜੋੜਿਆਂ ਦੀ ਸੇਵਾ ਕੀਤੀ ਆ ਤੇ ਸ਼ਾਮ ਤੱਕ, ਹਨੇਰੇ ਤੱਕ ਇੱਥੇ ਸੇਵਾ ਕਰਾਂਗੇ। ਮੇਰੇ ਤੋਂ ਅੱਜ ਤੋਂ ਕੁਝ ਦਿਨ ਪਹਿਲਾਂ ਚੋਣ ਜਲਸੇ ਦੌਰਾਨ ਇੱਕ ਸਟੇਜ ਦੇ ਉੱਤੋਂ ਰਾਮਗੜੀਆ ਭਾਈਚਾਰਾ, ਸਵਰਨਕਾਰ ਭਾਈਚਾਰੇ ਬਾਰੇ ਜਾਣੇ ਅਣਜਾਣੇ ਵਿੱਚ ਗਲਤ ਸ਼ਬਦ ਮੂੰਹ ਚੋਂ ਨਿਕਲ ਗਏ ਤੇ ਉਹਨਾਂ ਸ਼ਬਦਾਂ ਦੇ ਨਾਲ ਜੇ ਮੇਰੇ ਰਾਮਗੜੀਆ ਭਾਈਚਾਰੇ, ਸਵਰਨਕਾਰ ਭਾਈਚਾਰੇ ਨੂੰ ਜੇ ਕੋਈ ਠੇਸ ਲੱਗੀ ਆ ਤਾਂ ਮੈਂ ਖਿਮਾ ਮੰਗਦਾ ਤੇ ਮੈਂ ਵਾਹਿਗੁਰੂ ਅੱਗੇ, ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਕਿ ਮੈਨੂੰ ਸੁਮੱਤ ਬਖਸ਼ਣ, ਅੱਗੇ ਤੋਂ ਕਿਸੇ ਵੀ ਭਾਈਚਾਰੇ ਸੰਬੰਧੀ, ਸਾਰੇ ਭਾਈਚਾਰੇ ਐਸ ਸੀ, ਬੀ ਸੀ, ਜਨਰਲ, ਕੋਈ ਵੀ ਕੈਟਾਗਰੀ ਆ, ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ। ਮੈਂ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਮੈਨੂੰ ਸੁਮੱਤ ਬਖਸ਼ਣ ਕਿ ਅੱਗੇ ਤੋਂ ਕਿਸੇ ਵੀ ਭਾਈਚਾਰੇ ਦੇ ਸੰਬੰਧ ਦੇ ਵਿੱਚ ਕਿਸੇ ਵੀ ਸਟੇਜ ਤੋਂ ਜਾਂ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਗਲਤ ਟਿੱਪਣੀ ਨਾ ਨਿਕਲੇ। ਤੇ ਮੈਂ ਆਸ ਵੀ ਕਰਦਾ ਸਮੂਹ ਰਾਮਗੜੀਆ ਭਾਈਚਾਰਾ, ਸਮੂਹ ਸਵਰਨਕਾਰ ਭਾਈਚਾਰਾ ਮੇਰੀ ਇਸ ਭੁੱਲ ਨੂੰ ਮਾਫ ਕਰਨਗੇ, ਵੱਡਾ ਦਿਲ ਕਰਕੇ ਮੈਨੂੰ ਕੁਝ ਕਰਨ ਦਾ ਅਗਾਂਹ ਮੌਕਾ ਦੇਣਗੇ।
ਕਿਸੇ ਭਾਈਚਾਰੇ ਨਾਲ ਗੱਲਬਾਤ ਹੋਈ ਹੈ ਤੁਹਾਡੀ ਜੀ, ਚਾਹੇ ਰਾਮਗੜੀਆ ਭਾਈਚਾਰਾ ਜਾਂ ਸਵਰਨਕਾਰ ਭਾਈਚਾਰੇ ਨਾਲ ਕਿਸੇ ਨਾਲ ਗੱਲਬਾਤ ਹੋਈ ਇਸ ਮੁੱਦੇ ਤੇ?
ਬਿਲਕੁਲ, ਜਿਹੜੇ ਰਾਮਗੜੀਆ ਸਭਾ ਦੇ ਪੰਜਾਬ ਪ੍ਰਧਾਨ ਆ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਆ। ਸਵਰਨਕਾਰ ਸਵਰਨਕਾਰ ਭਾਈਚਾਰੇ ਦੇ ਜਿਹੜੇ ਪ੍ਰਧਾਨ ਨੇ ਵਰਮਾ ਜੀ, ਉਹਨਾਂ ਨਾਲ ਵੀ ਗੱਲ ਹੋਈ ਆ। ਤੇ ਮੈਂ ਫੇਰ ਇੱਕ ਵਾਰ ਸਾਰੇ ਭਾਈਚਾਰੇ ਨੂੰ ਇਹ ਗੱਲ ਕਰਦਾ ਕਿ ਜਿਹੜੀ ਇਹ ਭੁੱਲ ਮੇਰੇ ਕੋਲੋਂ ਜਾਣੇ ਅਣਜਾਣੇ ਵਿੱਚ ਹੋਈ ਆ, ਮੇਰਾ ਮਕਸਦ ਨਹੀਂ ਸੀ ਕਿਸੇ ਵੀ ਭਾਈਚਾਰੇ ਨੂੰ ਸਟੇਜ ਤੋਂ ਕੁਝ ਕਹਿਣਾ, ਤੇ ਜੇ ਕੋਈ ਗੱਲ ਹੋਈ ਆ ਤੇ ਮੈਂ ਖਿਮਾ ਮੰਗਦਾ।
ਤੇ ਕਿਸੇ ਸਥਾਨ ਤੇ ਜਾ ਰਹੇ ਨਹੀਂ ਆਪਾਂ ਉਹਨਾਂ ਦੇ ਰਾਮਗੜੀਆ ਜਾਂ ਸਵਰਨਕਾਰ ਭਾਈਚਾਰੇ ਦੇ ਕਿਸੇ ਸਥਾਨ ਦੇ ਉੱਤੇ?
ਬਿਲਕੁਲ ਬਿਲਕੁਲ ਜੀ, ਪਹਿਲਾਂ ਤੇ ਮੈਂ ਪੱਟੀ ਸਾਡੇ ਸਵਰਨਕਾਰ ਭਾਈਚਾਰੇ ਦਾ ਗੁਰਦੁਆਰਾ ਸਾਹਿਬ ਹੈ ਸ਼ਹੀਦ ਭਾਈ ਪ੍ਰਤਾਪ ਸਿੰਘ ਜੀ ਦਾ, ਉੱਥੇ ਵੀ ਨਤਮਸਤਕ ਹੋ ਕੇ ਆਏ ਆ। ਤੇ ਅੱਜ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਜੀ ਦਾ ਬੁੰਗਾ ਇੱਥੇ ਅਕਾਲ ਤਖਤ ਸਾਹਿਬ ਤੇ, ਉੱਥੇ ਵੀ ਨਤਮਸਤਕ ਹੋਵਾਂਗੇ। ਤੇ ਓਟ ਆਸਰਾ ਲੈ ਕੇ ਰਾਮਗੜੀਆ ਬੁੰਗਾ ਜੀ ਦਾ, ਬਾਬਾ ਜੱਸਾ ਸਿੰਘ ਜੀ ਰਾਮਗੜੀਆ ਮਹਾਰਾਜਾ, ਉਹਨਾਂ ਦਾ ਓਟ ਆਸਰਾ ਲੈ ਕੇ ਅਕਾਲ ਤਖਤ ਪਾਤਸ਼ਾਹ ਜਿਹੜੀ ਸਿੱਖ ਕੌਮ ਦੀ ਸਭ ਤੋਂ ਵੱਡੀ ਅਦਾਲਤ ਆ, ਉੱਥੋਂ ਓਟ ਆਸਰਾ ਲੈ ਕੇ ਤੇ ਮਹਾਰਾਜ ਕਿਰਪਾ ਕਰੇ ਗਾਂਹ ਇਹੋ ਜਿਹੀ ਕੋਈ ਵੀ ਭੁੱਲ ਨਾ ਹੋਵੇ।
ਜੀ, ਅੱਜ ਆਪਾਂ ਦਰਗਾਹ ਨਤਮਸਤਕ ਹੋਣ ਸੰਭਲ ਆਏ ਸਾਂ, ਉੱਥੇ ਇੱਕ ਨੌਜਵਾਨ ਨੇ ਨਸ਼ਿਆਂ ਦੇ ਲੈ ਕੇ ਮੁੱਦੇ ਨੂੰ ਲੈ ਕੇ ਆਪਾਂ ਅਪੀਲ ਕੀਤੀ ਹੈ ਕਿ ਉਹ ਵਿਰੋਧ ਸਮਝ ਲਓ, ਅਪੀਲ ਸਮਝ ਲਓ ਦੀ ਕਿ ਪੰਜਾਬ 'ਚੋਂ ਨਸ਼ੇ ਖਤਮ ਕਰ ਲਓ, ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਮੇਨ ਪਾਲਿਸੀ ਇਹ ਹੈ ਕਿ ਜਿਹੜਾ ਇਹ ਜ਼ਹਿਰ ਆ, ਨਸ਼ਿਆਂ ਰੂਪੀ ਛੇਵਾਂ ਦਰਿਆ ਆ, ਉਹਨੂੰ ਖਤਮ ਕੀਤਾ ਜਾਵੇ। ਸਾਰੇ ਪੁਲਿਸ ਅਫਸਰਾਂ ਨੂੰ ਇਹੋ ਤਾਈਦ ਆ ਮੁੱਖ ਮੰਤਰੀ ਸਾਹਿਬ ਨੂੰ ਤੇ ਸਾਡੇ ਵੱਲੋਂ ਵੀ। ਤੇ ਮੈਂ ਇਹ ਵੀ ਬੇਨਤੀ ਕਰੂੰਗਾ ਜਿਹੜੇ ਪਿੰਡਾਂ ਦੇ ਵਿੱਚ ਨੰਬਰਦਾਰ ਆ ਜਾਂ ਕੋਈ ਸਾਡੇ ਭਰਾ ਭੈਣ ਆ ਜਿਹੜੇ ਆਪਦੇ ਨੰਬਰ ਲਵਾ ਕੇ ਜਿਹੜੇ ਸਮਗਲਰ ਆ ਉਹਨਾਂ ਦੀਆਂ ਜ਼ਮਾਨਤਾਂ ਦੇਣ ਜਾਂਦੇ ਆ, ਜਾਂ ਵਕੀਲ ਸਮਗਲਰਾਂ ਦੀਆਂ ਜ਼ਮਾਨਤਾਂ ਦੇਣ ਲਈ ਕੇਸ ਲੜਦੇ ਆ, ਉਹਨਾਂ ਨੂੰ ਵੀ ਬੇਨਤੀ ਕਰਦਾ, ਜਦੋਂ ਕੋਈ ਸਮਗਲਰ ਦੂਜਾ ਤੀਜਾ ਪਰਚਾ ਹੋ ਜਾਂਦਾ ਜਾਂ ਵੱਡੀ ਖੇਪ ਫੜੀ ਜਾਂਦੀ ਆ, ਪਤਾ ਤੇ ਸਾਰਿਆਂ ਨੂੰ ਹੁੰਦਾ ਵੀ ਇਹ ਬੰਦਾ ਕੀ ਕੰਮ ਕਰਦਾ, ਫਿਰ ਉਹਦਾ ਕੇਸ ਨਹੀਂ ਲੜਨਾ ਚਾਹੀਦਾ ਵਕੀਲ ਨੂੰ। ਕਿਸੇ ਜ਼ਮਾਨਤੀਏ ਨੂੰ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜ਼ਮਾਨਤ ਨਹੀਂ ਦੇਣੀ ਚਾਹੀਦੀ, ਕਿਸੇ ਨੰਬਰਦਾਰ ਨੂੰ ਗਵਾਹੀ ਨਹੀਂ ਪਾਉਣੀ ਚਾਹੀਦੀ। ਇਹਨਾਂ ਲੋਕਾਂ ਦਾ ਜੇ ਪਬਲਿਕ ਵੀ ਸਾਥ ਦੇਊਗੀ ਤੇ ਫੇਰ ਹੀ ਇਹਨਾਂ ਲੋਕਾਂ ਦਾ ਜਿਹੜਾ ਮੂੰਹ ਭੰਨਿਆ ਜਾਣਾ, ਇਹਨਾਂ ਲੋਕਾਂ ਨੂੰ ਸਲਾਖਾਂ ਪਿੱਛੇ ਰਹਿਣ ਦਿੱਤਾ ਜਾਊ, ਫੇਰ ਇਹ ਜ਼ਹਿਰ ਬੰਦ ਹੋਣਾ। ਸਰਕਾਰ ਸਿੰਸੀਅਰ ਆ, ਪੁਲਿਸ ਵੀ ਜੇ ਪਰਚਾ ਕੱਟ ਕੇ ਘੱਲਦੀ ਆ ਤੇ ਉਹ ਦੋ ਚੌ ਪੰਜਾਂ ਮਹੀਨਿਆਂ 'ਚ ਬੰਦੇ ਦੀਆਂ ਜ਼ਮਾਨਤ ਹੋ ਕੇ ਫੇਰ ਬਾਹਰ ਆ ਜਾਂਦਾ। ਇਹ ਲੋਕ ਵੀ ਸਾਥ ਦੇਣ ਤੇ ਜ਼ਹਿਰ ਫੇਰ ਬੰਦ ਹੋ ਸਕਦਾ।
ਬਾਹਰ ਬਾਰਡਰ ਏਰੀਆ ਬਹੁਤ ਪੈਂਦਾ ਪੰਜਾਬ ਨੂੰ, ਉੱਥੋਂ ਨਸ਼ਾ ਬਹੁਤ ਆਉਂਦਾ ਹੈ, ਡਰੋਨ ਦਾ ਹੀ ਨਸ਼ਾ ਆ ਰਿਹਾ, ਕਿਸ ਤਰ੍ਹਾਂ ਰੋਕਿਆ ਜਾ ਸਕਦਾ ਹੈ?
ਦੇਖੋ, ਜਿਹੜੀ ਬਾਰਡਰ ਬੈਲਟ ਆ ਉਹਦੇ ਤੇ B S F, C R P, army ਦੇ ਜਿਹੜੇ ਜਵਾਨ ਤੈਨਾਤ ਹੁੰਦੇ ਆ। ਇਹ ਤੇ ਸੈਂਟਰ ਗੌਰਮੈਂਟ ਚਾਹਵੇ ਤੇ ਦੋ ਚੌ ਪੰਜਾਂ ਦਿਨਾਂ ਦੇ ਵਿੱਚ ਹੀ ਇਹ ਜ਼ਹਿਰ ਬੰਦ ਹੋ ਸਕਦਾ। ਪੰਜਾਬ ਪੁਲਿਸ ਤੇ ਸਮੇਂ-ਸਮੇਂ ਤੇ ਖੇਪਾਂ ਫੜਦੀ ਰਹਿੰਦੀ ਆ, ਪਰਚੇ ਵੀ ਹੁੰਦੇ ਆ। ਕੱਲ੍ਹ ਪਰਸੋਂ ਹੀ ਪਠਾਨਕੋਟ ਪੁਲਿਸ ਨੇ ਅੱਠ ਸਾਢੇ ਅੱਠ ਕਿਲੋ ਹੈਰੋਇਨ ਦੇ ਨਾਲ ਬੰਦੇ ਫੜੇ ਆ ਪੰਜ ਛੇ, ਤੇ ਰੋਜ਼ ਹੀ ਰੋਜ਼ਾਨਾ ਹੀ ਇਸ ਤਰ੍ਹਾਂ ਖੇਪਾਂ। ਇਹ ਬਾਰਡਰ ਤੋਂ ਜੇ B S F, C R P, army ਜੇ ਚਾਹਵੇ ਤੇ ਸੈਂਟਰ ਸਰਕਾਰ ਚਾਹਵੇ, ਇਹ ਸਾਰਾ ਜ਼ਹਿਰ ਬੰਦ ਹੋ ਸਕਦਾ।
ਪਰ ਆਮ ਆਦਮੀ ਪਾਰਟੀ ਨੇ ਵੀ ਕਾਂਗਰਸ ਨੂੰ ਵਾਅਦਾ ਕੀਤਾ ਸੀ ਕਿ ਆਪਾਂ ਨਸ਼ਾ ਜਿਹੜਾ ਖਤਮ ਕਰ ਦਾਂਗੇ ਪੰਜਾਬ 'ਚ, ਪਰ ਖਤਮ ਨਹੀਂ ਹੋ ਰਿਹਾ।
ਬਿਲਕੁਲ ਬਿਲਕੁਲ ਖਤਮ ਕਰਾਂਗੇ ਸਾਡੀ
ਖਡੂਰ ਸਾਹਿਬ ਨੂੰ ਕਿੰਨੀ ਕੁ ਚੁਣੌਤੀ ਨਾਲ ਵੇਖਦੇ ਹੋ ਜੀ?
ਬਿਲਕੁਲ ਜਿਹੜਾ ਜ਼ਹਿਰ ਆ, ਇਹ ਨਸ਼ਾ ਆ, ਇਹਨੂੰ ਖਤਮ ਕਰਾਂਗੇ। ਇਹ ਸਾਡੀ ਸਰਕਾਰ ਦਾ ਮੇਨ ਏਜੰਡਾ ਹੀ ਇਹ ਆ, ਇਹ ਜ਼ਹਿਰ ਨੂੰ, ਛੇਵੇਂ ਦਰਿਆ ਨੂੰ ਖਤਮ ਕੀਤਾ ਜਾਵੇ।
ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਸਿੱਧੇ ਤੌਰ ਤੇ ਇਲਜ਼ਾਮ ਲਗਾ ਦਿੱਤੇ ਕਿ ਪੁਲਿਸ ਅਫਸਰ ਜਿਹੜੇ ਨੇ ਉਹਨਾਂ ਦੋ ਨਸ਼ਾ ਵਿਕਾ ਰਹੇ ਨੇ, ਕਿਸ ਤਰ੍ਹਾਂ ਉਹਨਾਂ ਦੀ ਬਦਲੀ ਵੀ ਨਹੀਂ ਹੋ ਰਹੀ?
ਦੋ ਨਸ਼ਾ ਵਿਕਾ ਰਹੇ
ਦੇਖੋ, ਇਹ ਸਵਾਲ ਜਿਹੜਾ ਵਾ ਇਹ ਕੁੰਵਰ ਵਿਜੇ ਪ੍ਰਤਾਪ ਜੀ ਨੇ ਕੀਤਾ, ਇਹ ਉਹਨਾਂ ਨੂੰ ਤੁਸੀਂ ਬਿਹਤਰ ਪੁੱਛ ਸਕਦੇ ਜੇ।
ਉਹਨਾਂ ਤੇ ਰਾਘਵ ਚੱਢਾ ਜੀ ਦਾ ਨਾਮ ਲੈ ਲਿਆ ਜੀ, ਪੁਲਿਸ ਅਫਸਰਾਂ ਦੀ ਛਾਇਆ ਗਈ ਜੀ ਉਹਨਾਂ ਦੇ ਉੱਤੇ।
ਦੇਖੋ, ਐਵੇਂ ਕਿਸੇ ਦਾ ਨਾਂ ਲੈਣਾ ਬਿਨਾਂ ਪ੍ਰੂਫ ਤੋਂ ਇਹ ਵੀ ਗਲਤ ਗੱਲ ਆ। ਤੇ ਬਾਕੀ ਤੁਸੀਂ ਜਿਹੜੀ ਇਹ ਰਾਘਵ ਚੱਢਾ ਜੀ ਬਾਰੇ ਉਹਨਾਂ ਗੱਲ ਕੀਤੀ ਆ, ਇਹ ਕੁੰਵਰ ਵਿਜੇ ਪ੍ਰਤਾਪ ਜੀ ਦੱਸ ਸਕਦੇ ਆ ਜਿਨ੍ਹਾਂ ਨੇ ਸਵਾਲ ਕੀਤਾ।
ਮੰਤਰੀ ਜੀ, ਲੋਕ ਸਭਾ ਚੋਣ ਖਡੂਰ ਸਾਹਿਬ ਹਲਕੇ ਨੂੰ ਕਿੱਡੀ ਕੁ ਵੱਡੀ ਚੁਣੌਤੀ ਬਣੂਗੀ?
ਦੇਖੋ, ਅੱਜ ਮੈਂ ਗੁਰੂ ਮਹਾਰਾਜ ਦੀ ਇੱਥੇ ਹਾਜ਼ਰੀ ਲਵਾਉਣ ਆਇਆ। ਆਪਾਂ ਸਿਆਸਤ ਦੀ ਅੱਗੇ ਵੀ ਦੋ ਚਾਰ ਗੱਲਾਂ ਹੋ ਗਈਆਂ, ਸਿਆਸਤ ਦੀ ਗੱਲ ਨਾ ਕਰੀਏ। ਇਹ ਆਪਾਂ ਗੁਰੂ ਮਹਾਰਾਜ ਦੇ ਨਤਮਸਤਕ ਹੋ ਕੇ ਉਹਦੇ ਬਾਅਦ ਜਦੋਂ ਮੈਂ ਬਾਹਰ ਆ ਜਾਊਂਗਾ ਗੁਰੂ ਸਾਹਿਬ ਦੇ ਦਰਬਾਰ ਤੋਂ।
ਅੱਜ ਦੇ ਅੱਜ ਨੌਜਵਾਨ ਨੇ ਜਿਹੜਾ ਵਿਰੋਧ ਕੀਤਾ, ਉਹਦੇ ਸਵਾਲਾਂ ਦਾ ਕੀ ਜਵਾਬ ਦੇਣਾ ਚਾਹੁੰਦੇ ਹੋ?
ਅੱਛਾ, ਇੱਕ ਗੱਲ ਹੋਰ ਸਿਰਫ ਅਕਾਲੀ ਦਲ ਨੇ ਅੱਜ ਤੱਕ ਅੱਜ ਤੱਕ ਕੈਂਡੀਡੇਟ ਹੀ ਨਹੀਂ ਅਨਾਉਂਸ ਕੀਤਾ।
ਨਹੀਂ, ਨੌਜਵਾਨ ਨੇ ਜਿਹੜੀ ਗੱਲ ਕੀਤੀ, ਉਹਨੇ ਨਸ਼ਿਆਂ ਬਾਰੇ ਗੱਲ ਕੀਤੀ ਹੈ ਵੀ ਨਸ਼ੇ ਬੰਦ ਹੋਣੇ ਚਾਹੀਦੇ ਆ। ਇਹ ਗੱਲਾਂ ਜੈਨੂਅਨ ਨੇ, ਅਸੀਂ ਆਪ ਚਾਹੁੰਦੇ ਇਹ ਜ਼ਹਿਰ ਬੰਦ ਹੋਵੇ।
ਪਰ ਉਹਨਾਂ ਸਰਕਾਰ ਤੇ
ਦੇਖੋ, ਇਹ
ਉਹਨੇ ਕਿਹਾ ਉਹਨੇ
ਸਵਾਲ ਚੁੱਕਤੇ ਜੀ,
ਇਹ
ਸਰਕਾਰ ਦੇ ਖਿਲਾਫ ਕੀਤੀ ਕਿ ਆਮ।
ਉਹਨਾਂ ਸਰਕਾਰ ਤੇ ਕਿਹਾ ਕਿ ਜੀ ਪੰਜਾਬ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਹਜੇ ਵੀ ਦੋ ਸਾਲ ਦੇ ਬਾਅਦ ਵੀ ਹਾਲਾਤ ਪਹਿਲੇ ਵਾਂਗ ਨੇ।
ਬਿਲਕੁਲ, ਇਹ ਕੋਈ ਉਹਨੇ ਨੌਜਵਾਨ ਨੇ ਵਿਰੋਧ ਨਹੀਂ ਕੀਤਾ। ਇਹ ਤੇ ਸਾਡੀ ਵੀ ਸੋਚ ਇਹੋ ਆ ਵੀ ਇਹ ਜ਼ਹਿਰ ਬੰਦ ਹੋਵੇ। ਜਿਹੜੇ ਜ਼ਹਿਰ ਨਾਲ ਮਾਵਾਂ ਦੇ ਪੁੱਤ ਇਸ ਦੁਨੀਆ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚਲ ਗਏ ਆ, ਤੇ ਉਹ ਜ਼ਹਿਰ ਬੰਦ ਹੋਣਾ ਚਾਹੀਦਾ। ਵੇਖੋ, ਇਹ ਜੰਗਲ ਦੀ ਅੱਗ ਆ, ਇਹ ਕੋਈ ਇਹ ਨਹੀਂ ਵੀ ਜਿਹੜੇ ਬੱਚੇ ਗਲਤ ਰਾਹ ਪਏ ਉਹ ਹੀ ਪਏ ਆ। ਆਉਣ ਵਾਲਾ ਸਮਾਂ ਇਹੋ ਜਿਹਾ ਵਾ ਵੀ ਇਹ ਜ਼ਹਿਰ ਜਿਹੜਾ ਵਾ ਪਹਿਲਾਂ ਇਲਾਕੇ ਦੇ ਵਿੱਚ ਆਇਆ, ਗਲੀ ਮੁਹੱਲੇ 'ਚ ਆਇਆ, ਆਂਢ ਗੁਆਂਢ ਆਇਆ ਤੇ ਪਤਾ ਨਹੀਂ ਲੱਗਣਾ ਕਿਹੜੇ ਘਰ ਕਿਹੜੇ ਵੇਲੇ ਅੱਗ ਵੜ ਜਾਣੀ। ਇਹ ਜ਼ਹਿਰ ਬੰਦ ਹੋਣਾ ਚਾਹੀਦਾ ਸਾਡੀ ਸਰਕਾਰ ਦਾ, ਸਾਡਾ ਆਪ ਇਹ ਮੇਨ ਏਜੰਡਾ। ਤੇ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਪੁਲਿਸ ਅਫਸਰ ਆ, ਡੀਐਸਪੀ, ਐਸਐਚਓ, ਐਸਐਸਪੀ, ਸਾਰਿਆਂ ਨੂੰ ਸਾਡੇ ਵੱਲੋਂ ਵੀ ਤਾਕੀਦ ਆ ਵੀ ਜੇ ਕੋਈ ਸਮਗਲਰ ਫੜਿਆ ਜਾਂਦਾ ਉਹਦੇ ਤੇ ਠੋਕ ਕੇ ਕਾਰਵਾਈ ਕਰੋ, ਤੇ ਜੇ ਕੋਈ ਸਾਡਾ ਆਗੂ ਉਹਦੇ ਪਿੱਛੇ ਫੋਨ ਕਰਦਾ, ਸਾਡੇ ਆਗੂ ਤੇ ਵੀ ਠੋਕ ਕੇ ਪਰਚਾ ਕਰੋ।
ਜੀ, ਜਾਂ ਜੋ ਇਹਨਾਂ ਨੂੰ ਜ਼ਿੰਮੇਵਾਰ ਨਹੀਂ ਅ, ਮ- ਮੰਨਣਾ ਚਾਹੀਦਾ ਜਿਨ੍ਹਾਂ ਦੇ ਇਲਾਕੇ ਦੇ ਵਿੱਚ ਅ, ਨਸ਼ਾ ਵਿਕਦਾ ਤੇ ਪੁਲਿਸ ਅਫਸਰਾਂ ਦੇ ਇਲਾਕੇ ਦੇ ਵਿੱਚ ਥਾਣੇ ਜੇ ਆਪਾਂ ਲਾਉਂਦੇ ਹਾਂ, ਜ਼ਿੰਮੇਵਾਰੀ ਹੁੰਦੀ ਹੈ ਸਾਰੇ ਚੀਜ਼ ਦੀ।
ਵੇਖੋ ਮੈਂ ਮੈਂ ਵੇਖੋ, ਮੈਂ ਇਹ ਗੱਲ ਦੱਸਾਂ, ਸਾਰੇ ਅਫਸਰ ਜਿਹੜੇ ਆ ਉਹ ਮਾੜੇ ਵੀ ਨਹੀਂਗੇ ਤੇ ਸਾਰੇ ਅਫਸਰ ਚੰਗੇ ਵੀ ਨਹੀਂ। ਕੋਈ ਇੱਕ ਦੋ ਪਰਸੈਂਟ ਜਿਹੜੇ ਮਾੜੇ ਅਫਸਰ ਹੁੰਦੇ ਆ, ਉਹਨਾਂ ਕਰਕੇ ਚੰਗੇ ਅਫਸਰਾਂ ਲਈ ਵੀ ਉਂਗਲ ਉੱਠਣ ਲੱਗ ਪੈਂਦੀ ਆ, ਨਿਗਾਹ ਜਿਹੜੀ ਆ ਉਹ ਟੇਢੀ ਨਾਲ ਵੇਖਣ ਲੱਗ ਪੈਂਦੇ ਲੋਕ। ਜਿਹੜੇ ਕੋਈ ਇੱਕ ਦੋ ਪਰਸੈਂਟ ਮਾੜੇ ਅਫਸਰ ਆ, ਇਹ ਤੇ ਉਹਨਾਂ ਨੂੰ ਸੋਚ ਸਮਝ ਚਾਹੀਦੀ ਵੀ ਅਸੀਂ ਠੀਕ ਸਿਸਟਮ ਚਲਾਈਏ।
ਚਲੋ ਠੀਕ ਹੈ, ਧੰਨਵਾਦ।